ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡੀ ਮੰਗ ਨਿਰਮਾਣ ਕਰੋ, ਸਾਡੀ ਮੰਗ ਪੂਰੀ ਕਰੋ। ਇਹ ਚੌਂਕ ਦਾ ਨਿਰਮਾਣ ਕਰੋ, ਇਹ ਨਿਰਮਾਣ ਕਰੋ। ਭਾਈ ਲਾਲੋ ਚੌਂਕ ਦਾ ਨਿਰਮਾਣ ਕਰੋ।
ਹਾਂਜੀ, ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੁਪਿੰਦਰ ਸਿੰਘ ਜੀਤ ਸਿੰਘ, ਗੁਰਦੁਆਰਾ ਰਾਮਗੜ੍ਹੀ ਦਾ ਪ੍ਰਧਾਨ। ਅਸੀਂ ਡੀਸੀ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਦ ਇਹ ਪਾਸ ਹੋ ਗਿਆ, ਇਹਨੂੰ ਕਿਉਂ ਬੰਦ ਕੀਤਾ ਗਿਆ? ਅਸੀਂ ਇਸ ਦਾ ਜਵਾਬ ਚਾਹੁੰਦੇ ਹਾਂ। ਇਹ ਕਿਉਂ ਰਾਜਨੀਤਿਕ ਪਾਰਟੀ ਦਾ ਬੰਦ ਕੀਤਾ ਗਿਆ? ਜੇ ਕੋਈ ਇੱਥੇ ਐਕਸੀਡੈਂਟ ਹੋ ਜਾਏ, ਕੋਈ ਹਰਜ ਮਰਜ ਹੋ ਜਾਏ, ਇਹ ਡੀਸੀ ਸਾਹਿਬ ਜ਼ਿੰਮੇਵਾਰ ਹੈ ਕਿ ਪ੍ਰਸ਼ਾਸਨ ਜ਼ਿੰਮੇਵਾਰ ਆ? ਸਾਨੂੰ ਇਹ ਲਿਖਤੀ ਤੌਰ ਤੇ ਦਿੱਤਾ ਜਾਵੇ। ਦੂਜੀ ਬੇਨਤੀ ਇਹ ਆ, ਜੇ ਇਹ ਚੌਂਕ ਬੰਦ ਕੀਤਾ ਗਿਆ, ਨਾ ਬਣਾਇਆ ਗਿਆ, ਇਹ ਤਿੱਬੜੀ ਰੋਡ ਵਾਲੇ ਚੌਂਕ ਆਪ ਬਣਾਉਣਗੇ। ਇਹ ਕਮੇਟੀ ਕੋਲ ਪੈਸਾ ਨਹੀਂ ਹੈਗਾ ਜਾਂ ਸਰਕਾਰ ਕੋਲ ਪੈਸਾ ਨਹੀਂ ਹੈਗਾ, ਅਸੀਂ ਪੈਸੇ ਇਕੱਠੇ ਕਰਕੇ ਇਹ ਚੌਂਕ ਬਣਾਵਾਂਗੇ।
ਬੋਲੇ ਸੋ ਨਿਹਾਲ।
ਸਾਨੂੰ ਡੀਸੀ ਸਾਹਿਬ ਲਿਖ ਕੇ ਦੇ, ਪ੍ਰਸ਼ਾਸਨ ਲਿਖ ਕੇ ਦੇ, ਅਸੀਂ ਇਹ ਚੌਂਕ ਨਹੀਂ ਬਣਾ ਸਕਦੇ। ਅਸੀਂ ਆਪ ਹੱਥ ਖੜੇ ਕਰਨਾ, ਆਪ ਇਹ ਚੌਂਕ ਬਣਾ ਲਾਂਗੇ। ਬੋਲੇ ਸੋ ਨਿਹਾਲ।
ਅੱਜ ਤਿੱਬੜੀ ਰੋਡ ਭਾਈ ਲਾਲੋ ਚੌਂਕ ਦੀ ਸਮੂਹ ਸਾਧ ਸੰਗਤ ਵੱਲੋਂ ਜਿਹੜੀ ਅਫਵਾਹ ਫੈਲਾਈ ਗਈ ਹੈ ਜੋ ਕਿ ਸਾਡਾ ਇਹ ਚੌਂਕ ਦੀ ਟੈਂਡਰਿੰਗ ਹੋ ਕੇ, ਸਾਰਾ ਕੁਝ ਹੋ ਕੇ ਇਹਦਾ ਨਿਰਮਾਣ ਚਾਲੂ ਕੀਤਾ ਗਿਆ ਔਰ ਕੁਝ ਰਾਜਨੀਤਿਕ ਸ਼ੈ ਦੇ ਮੁਤਾਬਕ ਸਾਨੂੰ ਨਹੀਂ ਪਤਾ ਕਿਹਨਾਂ ਨੇ ਰੋਕਿਆ, ਇਹ ਕੰਮ ਰੁਕਾਇਆ ਗਿਆ ਹੈ। ਸਾਨੂੰ ਲਿਖਤੀ ਦੱਸਿਆ ਜਾਏ ਕਿ ਇਹ ਕਿਸ ਕਾਰਨਾਂ ਕਰਕੇ ਇਹ ਜਿਹੜਾ ਕੰਮ ਹੈ ਰੋਕਿਆ ਗਿਆ। ਔਰ ਉਸ ਤੋਂ ਬਾਅਦ ਅਗਲਾ ਸਟੈਪ ਅਸੀਂ ਬਾਅਦ ਵਿੱਚ ਰੱਖਾਂਗੇ। ਔਰ ਅਸੀਂ ਸਰਕਾਰ ਕੋਲੋਂ ਔਰ ਐਡਮਿਨਿਸਟ੍ਰੇਸ਼ਨ ਕੋਲੋਂ, ਡੀਸੀ ਸਾਹਿਬ ਕੋਲੋਂ ਮੰਗ ਕਰਦੇ ਆ ਕਿ ਸਾਡਾ ਜਿਹੜਾ ਇਹ ਭਾਈ ਲਾਲੋ ਚੌਂਕ ਦਾ ਨਿਰਮਾਣ ਸ਼ੁਰੂ ਕੀਤਾ ਔਰ ਇਹਨੂੰ ਦੁਬਾਰਾ ਚਾਲੂ ਕਰਕੇ ਔਰ ਇਹਨੂੰ ਸੁਚਾਰੂ ਢੰਗ ਨਾਲ ਬਣਾਇਆ ਜਾਵੇ।
ਆਹ ਕੌਣ ਆ ਸਾਰੇ ਤੁਹਾਡੇ ਨਾਲ ਜਿਹੜੇ ਦੁਕਾਨਦਾਰ ਆ, ਇੱਥੋਂ ਦੇ ਮਹੱਲੇ ਵਾਸੀ ਆ, ਕੌਣ ਆ ਲੋਕ?
ਇਹ ਸਾਰੇ ਜਿੰਨੇ ਦੁਕਾਨਦਾਰ ਨੇ ਔਰ ਰਾਮਗੜ੍ਹੀਆ ਸਭਾ ਦੇ ਪ੍ਰਧਾਨ ਨੇ, ਗੁਰਦੁਆਰੇ ਸਾਡੇ ਲਾਗੇ ਦੋ ਪੈਂਦੇ ਨੇ, ਜੋ ਬਾਬਾ ਟਹਿਲ ਸਿੰਘ ਜੀ ਔਰ ਰਾਮਗੜ੍ਹੀਆ ਸਭਾ ਔਰ ਸਮੂਹੀ ਸਾਧ ਸੰਗਤ ਜਿਹੜੀ ਹੈ ਨਾ, ਇਹ ਗੱਲ ਦੀ ਮੰਗ ਰੱਖ ਰਹੀ ਹੈ ਕਿ ਭਾਈ ਲਾਲੋ ਜੀ ਚੌਂਕ ਦਾ ਨਿਰਮਾਣ ਕੀਤਾ ਜਾਵੇ, ਜੋ ਟ੍ਰੈਫਿਕ ਦੀ ਸਮੱਸਿਆ ਵਾ ਉਹਦਾ ਵੀ ਇਹਦੇ ਨਾਲ ਸਮਾਧਾਨ ਹੋ ਜਾਵੇਗਾ। ਅਸੀਂ ਅੱਗੋਂ ਇੱਕ ਹੋਰ ਮੰਗ ਕਰਦੇ ਹਾਂ ਕਿ ਕਿਸ ਕਾਰਨਾਂ ਕਰਕੇ ਇਹ ਸਾਡੇ ਚੌਂਕ ਦਾ ਨਿਰਮਾਣ ਜਿਹੜਾ ਵਾ ਬੰਦ ਕੀਤਾ ਹੈ। ਜੇ ਐਡਮਿਨਿਸਟ੍ਰੇਸ਼ਨ ਨੇ ਕੀਤਾ ਹੈ, ਉਹਦਾ ਕਾਰਨ ਦੱਸਿਆ ਜਾਵੇ, ਸਾਨੂੰ ਲਿਖ ਕੇ ਦਿੱਤਾ ਜਾਵੇ। ਅਗਰ ਜੇ ਕੋਈ ਰਾਜਨੀਤਿਕ ਆਪਣਾ ਲਾਹਾ ਲੈਣ ਵਾਸਤੇ ਦੋ ਪਾਰਟੀਆਂ ਜਿਹੜੀਆਂ ਨੇ ਉਹ ਕਰ ਰਹੀਆਂ, ਵੀ ਸਾਨੂੰ ਦੱਸਿਆ ਜਾਵੇ। ਔਰ ਇਸ ਦੇ ਨਾਲ ਇੱਕ ਗੱਲ ਮੈਂ ਹੋਰ ਐਡ ਕਰਦਾ, ਕੈਮਰਾਮੈਨ ਨੂੰ ਬੇਨਤੀ ਕਰਾਂਗਾ, ਇਹਨਾਂ ਨੂੰ, ਪੱਤਰਕਾਰ ਸਾਹਿਬ ਨੂੰ ਕਿ ਇੱਕ ਵਾਰੀ ਚੌਂਕ ਵੱਲ ਧਿਆਨ ਰੱਖ ਕੇ ਚੌਂਕ ਤੇ ਕੈਮਰਾ ਮਾਰਿਆ ਜਾਵੇ ਕਿ ਪਰਸੋਂ ਬਹੁਤ ਸਪੀਡ ਦੇ ਉੱਪਰ ਗੱਡੀਆਂ ਆ ਰਹੀਆਂ ਸੀ, ਸਿਰਫ ਚੌਂਕ ਕਰਕੇ ਲਗਾਇਆ, ਬਚਾਅ ਹੋ ਗਿਆ, ਨਹੀਂ ਤੇ ਉਹ ਸਿੱਧੇ ਸਿੱਧੀਆਂ ਟੱਕਰਾਂ ਹੋਣੀਆਂ ਸੀ। ਕੱਲ੍ਹ ਨੂੰ ਇਹ ਨਿਰਮਾਣ ਰੋਕਿਆ ਹੋਇਆ ਜਿਹੜਾ ਵਾ ਪੈਂਡਿੰਗ ਪੈਂਦਾ, ਉਹਦੇ ਵਿੱਚ ਕੋਈ ਨੁਕਸਾਨ ਹੁੰਦਾ ਹੈ, ਕੋਈ ਹਰਜ ਮਰਜ ਹੁੰਦੀ ਹੈ, ਕਿਸੇ ਦਾ ਨੁਕਸਾਨ ਹੋਏਗਾ, ਜਿਹੜਾ ਬੰਦਾ ਸਾਨੂੰ ਲਿਖ ਕੇ ਦੇਗਾ, ਡੀਸੀ ਸਾਹਿਬ ਚਾਹੇ ਜੋ ਵੀ ਐਡਮਿਨਿਸਟ੍ਰੇਸ਼ਨ ਦਾ ਹੈਗਾ, ਉਹ ਇਸ ਚੀਜ਼ ਦਾ ਜਿਹੜਾ ਜ਼ਿੰਮੇਵਾਰ ਹੋਏਗਾ।
ਜੀ, ਇਹ ਭਾਈ ਲਾਲੋ ਚੌਂਕ ਦਾ ਨਾਂ ਅੱਜ ਤੋਂ ਨਹੀਂ, ਇਹ ਬੜੇ ਪੁਰਾਣਾ ਇਹ ਨਾਂ ਇਹਦਾ ਚੱਲਿਆ ਆ ਰਿਹਾ ਵਾ। ਤੇ ਅਸੀਂ ਇਹਦੇ ਵਾਸਤੇ ਬੈਂਸ ਸਾਹਿਬ ਨੂੰ ਮਿਲੇ ਸੀਗੇ, ਵਾਹਲਾ ਸਾਹਿਬ ਨੂੰ ਵੀ ਮਿਲੇ ਸੀਗੇ, ਇਹਦਾ ਤੇ ਟੈਂਡਰ ਵੀ ਹੋ ਗਏ ਆ, ਸਭ ਕੁਝ ਹੋ ਗਿਆ ਦਾ ਵਾ। ਪਰ ਹੁਣ ਪਤਾ ਨਹੀਂ, ਪਤਾ ਲੱਗਾ ਵਾ ਵੀ ਇਹਨੂੰ ਬੰਦ ਕਰਨ ਦਾ ਜਿਹੜਾ ਆਰਡਰ ਦਿੱਤਾ ਗਿਆ ਵਾ। ਉਹ ਅਸੀਂ ਡੀਸੀ ਸਾਹਿਬ ਤੇ ਪ੍ਰਸ਼ਾਸਨ ਸਾਰੇ ਨੂੰ ਬੇਨਤੀ ਵੀ ਕਰਦੇ ਵੀ ਸਾਨੂੰ ਦੱਸਿਆ ਜਾਵੇ ਵੀ ਇਹਨਾਂ ਤੋਂ ਇੱਥੇ ਕੀ ਪ੍ਰੋਬਲਮ ਆ, ਕਿਉਂਕਿ ਇੱਥੇ ਰੋਜ਼ ਇੱਥੇ ਐਕਸੀਡੈਂਟ ਹੁੰਦੇ ਆ। ਜੇ ਉਹ ਸਹੀ ਤਰੀਕੇ ਨਾਲ ਬਣ ਗਿਆ, ਇਹ ਆਪਣੇ ਪੁਲ ਬਣ ਕੇ ਨਾਲ ਕੋਰੀਡੋਰ ਵਗੈਰਾ ਦਾ ਬਣ ਜਾਏਗਾ ਤੇ ਜਿਹੜਾ ਟ੍ਰੈਫਿਕ ਜਿਹੜੀ ਬਿਲਕੁਲ ਸਮੂਥਲੀ ਚੱਲੇਗੀ। ਇਸ ਕਰਕੇ ਇੱਥੇ ਐਕਸੀਡੈਂਟ ਬਹੁਤ ਹੁੰਦੇ ਆ। ਅਸੀਂ ਅੱਗੇ ਬੜੇ ਚਿਰ ਦੀਆਂ ਸਾਡੀ ਮੰਗ ਵਾ, ਪਰ ਇਹ ਸਾਡੀ ਮੰਗ ਜਿਹੜੀ ਆ ਨਾ, ਇਹ ਐਵੇਂ ਡਾਵਾਂਡੋਲ ਕਰ ਕਰਾ ਕੇ ਤੇ ਚਲੋ ਜੀ ਹੁਣ ਟੈਂਡਰ ਹੋਏ, ਸਭ ਕੁਝ ਹੋਇਆ ਵਾ। ਸਾਨੂੰ ਪਹਿਲਾਂ ਟੈਂਡਰ ਦਾ ਕਿ ਟੈਂਡਰ ਦੇ ਟਾਈਮ ਲੱਗ ਗਿਆ ਤੇ ਟੈਂਡਰ ਹੋ ਗਿਆ ਵਾ, ਠੇਕੇਦਾਰ ਨੇ ਲੈ ਵੀ ਲਿਆ ਕੰਮ, ਤੇ ਜੇ ਹੁਣ ਸ਼ੁਰੂ ਕਰਨ ਲੱਗੇ ਕੰਮ ਤੇ ਫੇਰ ਸ਼ੁਰੂ ਫੇਰ ਅੜਚਣ, ਕਿਉਂਕਿ ਖੁਦਾਈ ਇਹਦੀ ਹੋ ਗਈ ਦੀ ਆ। ਇਸ ਕਰਕੇ ਇਹਨੂੰ ਪੋਲੀਟੀਕਲ ਨਾ ਬਣਾਇਆ ਜਾਵੇ, ਕਿਉਂਕਿ ਇਹਦੇ ਵਿੱਚ ਉਹਦੇ ਸਾਰਿਆਂ ਜਾਣਾ ਨਾ, ਇੱਥੋਂ ਰਾਮਗੜ੍ਹੀਆਂ ਵੀ ਲੰਘਣਾ, ਰਾਮਗੜ੍ਹੀਆਂ ਵੀ ਲੰਘਣਾ, ਬੀਜੇਪੀ ਵਾਲਿਆਂ ਵੀ ਲੰਘਣਾ ਵਾ ਤੇ ਸਾਰੀ ਸਾਰੀ ਕਮਿਊਨਿਟੀ ਨੇ ਲੰਘਣਾ। ਇਹਦੇ ਵਿੱਚ ਜਿਹੜੇ ਕਾਂਗਰਸੀਆਂ ਨੇ ਲੰਘਣਾ ਵਾ, ਇੱਥੇ ਤੇ ਸਾਰੇ ਆਪ ਵਾਲਿਆਂ ਨੇ ਵੀ ਲੰਘਣਾ। ਇਸ ਕਰਕੇ ਜਨਤਾ ਨੂੰ ਵੇਖਦੇ ਹੋਏ, ਉਹਦੀ ਸੁਵਿਧਾ ਵੇਖਦੇ ਹੋਏ।
ਜੇ ਬੰਦ ਕਰ ਦਿੱਤਾ ਜਾਂਦਾ, ਫਿਰ ਅੱਗੇ ਕੀ ਕੀਤਾ ਜਾਏਗਾ?
ਬੰਦ ਕਰਦਾ ਤਾਂ ਫਿਰ ਅਸੀਂ ਉਹ ਐਜੀਟੇਸ਼ਨ ਕਰਾਂਗੇ, ਪ੍ਰੋਟੈਸਟ ਕਰਾਂਗੇ।
ਇਹਦਾ ਮਤਲਬ ਇਹਦਾ ਤਾਂ ਨਾ ਕਿੰਨੇ ਚਿਰ ਤੋਂ, ਕਿੰਨਾ ਕੁ ਚਿਰ ਵੀ ਜਿਹੜਾ ਕਿੰਨਾ ਕੁ ਚਿਰ ਅਸੀਂ ਝੱਲੀ ਜਾਵਾਂਗੇ? ਤੇ ਕਹਤਾ 10 ਦਿਨ ਖਲੋ ਗਏ ਵੀ ਬਸ ਚਾਲੂ ਹੋਣ ਵਾਲਾ, 10 ਦਿਨ ਖਲੋ ਗਏ। ਫਿਰ ਜੇ ਸਭ ਕੁਝ ਹੋਇਆ ਵਾ, ਜੇ ਇਹਦੀ ਖੁਦਾਈ ਵੀ ਹੋ ਗਈ ਆ, ਤੇ ਫਿਰ ਹੁਣ ਕਿਹਾ ਜਾ ਰਿਹਾ ਜੀ, ਪਤਾ ਲੱਗਾ ਵੀ ਡੀਸੀ ਸਾਹਿਬ ਦੇ ਆਰਡਰ ਕਰਤੇ ਆ ਤੇ ਇਹਨੂੰ ਜਿਹੜਾ ਪੂਰਤਾ ਜਾਵੇ। ਤੇ ਕਿਉਂ ਪੂਰਤਾ ਜਾਵੇ? ਸਾਨੂੰ ਇਹਦਾ ਜਾਂ ਰਿਟਨ 'ਚ ਦੇਣ ਸਾਨੂੰ ਵੀ ਕਿਉਂ, ਕੀ ਗੱਲ ਹੈ। ਬਾਕੀ ਫਿਰ ਅਸੀਂ ਉੱਤੇ ਹਾਲ ਠਹਿਰਦੀ ਦੇ ਨਾਲ ਅਸੀਂ ਲਿੰਕ ਕਰੀਏ, ਇਦਾਂ ਤਾਂ ਨਾ ਗੱਲ ਹੁੰਦੀ ਵੀ।
ਮੈਂ ਤਿਬੜੀ ਰੋਡ ਦਾ ਨਿਵਾਸੀ ਹਾਂ। ਇੱਥੇ ਮੈਨੂੰ ਪਤਾ ਲੱਗਾ ਵੀ ਇਹ ਚੌਂਕ ਕਹਿੰਦੇ ਬੰਦ ਕਰਨਾ। ਜੇ ਇਹ ਚੌਂਕ ਬੰਦ ਕਰ ਦਿੰਦੇ, ਨਹੀਂ ਬਣਾਉਂਦੇ, ਤੇ ਬਾਕੀ ਚੌਂਕ, ਹਨੂੰਮਾਨ ਚੌਂਕ ਵੀ ਬਣਾਇਆ, ਉਹ ਵੀ ਬੰਦ ਕਰ ਦਿਓ। ਸਾਰੇ ਚੌਂਕ ਬਣਾਏ ਵੀ ਬੰਦ ਕਰ ਦਿਓ। ਇਹ ਚੌਂਕ ਬਣਨਾ ਬਹੁਤ ਜ਼ਰੂਰੀ ਆ। ਜੇ ਚੌਂਕ ਪੂਰਾ ਬੰਦ ਕਰ ਦੇਣਗੇ ਤੇ ਚੌਂਕ ਪੱਕੇ ਤੌਰ ਤੇ ਬੰਦ ਹੋ ਜਾਏਗਾ, ਕਿਉਂਕਿ ਜਦੋਂ ਉਹ ਪੁਲ ਬਣਿਆ ਸੀ, ਉਹ ਪੁਲ ਦਾ ਵੀ ਕੋਈ ਨੇ ਉਦਘਾਟਨ ਨਹੀਂ ਸੀ ਕੀਤਾ। ਇਹ ਵੀ ਜਨਤਾ ਨੇ ਧੱਕੇ ਨਾਲ ਤਿਬੜੀ ਰੋਡ ਵਾਲੇ ਬੰਦਿਆਂ ਨੇ ਨਾਲ ਰਲ ਕੇ ਇਹ ਪੁਲ ਦਾ ਉਦਘਾਟਨ ਕੀਤਾ ਹੈ, ਸ਼ੁਰੂ ਕਰਤਾ ਹੈ। ਤੇ ਜੇ ਨਹੀਂ ਕਰਦੇ ਤੇ ਜੇ ਪ੍ਰਸ਼ਾਸਨ ਨਹੀਂ ਬਣਾਉਂਦਾ, ਅਸੀਂ ਰਾਮਗੜ੍ਹੀਆ ਫੈਡਰੇਸ਼ਨ ਵੱਲੋਂ ਅਸੀਂ ਖੁਦ ਤਿਬੜੀ ਰੋਡ ਦੇ ਸਾਰੇ ਬੰਦੇ ਇਕੱਠੇ ਕਰਕੇ ਅਸੀਂ ਆਪ ਖੁਦ ਬਣਵਾਵਾਂਗੇ। ਇਹ ਪੁਲ, ਇਹ ਜਿਹੜਾ ਚੌਂਕ ਵਾ, ਇਹ ਰੁਕੇਗਾ ਨਹੀਂ, ਇਹ ਬਣ ਕੇ ਹੀ ਰਹੇਗਾ।
ਜੇ ਅੜਚਨ ਪਾਈ ਜਾਂਦੀ ਹੈ ਤੇ ਫਿਰ ਅੱਗੇ ਕੀ ਕਰੋਗੇ?
ਅੱਗੇ ਇਹ ਚੌਂਕ ਦਾ ਪੱਕਾ ਅਸੀਂ ਪ੍ਰੋਟੈਸਟ ਕਰਾਂਗੇ, ਇਹਨੂੰ ਬੰਦ ਕਰ ਦਿਆਂਗੇ, ਪੱਕਾ ਰਾਹ ਰਸਤਾ ਬੰਦ ਕਰ ਦਿਆਂਗੇ, ਪੱਕਾ ਧਰਨਾ ਲੱਗੇਗਾ। ਪੱਕਾ ਕਿਸਾਨ ਮੋਰਚੇ ਨੇ ਧਰਨਾ ਲਾਇਆ, ਇੱਥੇ ਪੱਕਾ ਧਰਨਾ ਲੱਗੇਗਾ।
ਉਹ ਕਰਕੇ ਟ੍ਰੈਫਿਕ ਬਹੁਤ ਹੋ ਗਈ ਆ, ਇਹਦੇ ਵਾਸਤੇ ਪੁਲ ਆਪਣਾ ਜਿਹੜਾ ਚੌਂਕ ਜਿਹੜਾ ਬਹੁਤ ਜ਼ਰੂਰੀ ਨਾਲੇ ਸਾਡੀ ਬੜੇ ਚਿਰ ਦੀ ਮੰਗ ਵਾ, ਸਾਡੀ ਮੰਗ ਵੀ ਜਿਹੜੀ ਇਹਨਾਂ ਨੇ ਕਰਕੇ ਉਹਦੇ ਮੁਤਾਬਕ ਟੈਂਡਰ ਹੋਏ, ਸਭ ਕੁਝ ਹੋਇਆ।
ਬਣਨਾ ਬਹੁਤ ਜ਼ਰੂਰੀ ਹੈ। ਪੈਸੇ ਆ ਗਏ, ਸਾਰਾ ਕੁਝ ਆ ਗਿਆ।
ਬਣਦੇ ਕੰਮ ਆ ਗਿਆ ਤਾਂ ਫਿਰ ਇਹਨੂੰ ਨਾ ਨਾ ਕਰ ਦਿੱਤਾ ਜਾਵੇ।